ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b_farm ਤੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਓ। ਕਿਸਾਨ ਵੀਰੋ, ਅੱਜ ਤੁਹਾਨੂੰ ਤੀਜੇ ਨੰਬਰ ਤੇ ਆਈ ਹੋਈ ਝੋਟੀ ਦਿਖਾਵਾਂਗੇ। ਲਾਈਵ ਸੇਲ ਹੋਈ ਹੈ ਕਿਸਾਨ ਵੀਰੋ 16 ਲੱਖ ਰੁਪਏ ਦੀ। ਹੋਰ ਪਸ਼ੂਆਂ ਦੇ ਰਿਲੇਟਿਵ ਮੰਡੀਆਂ ਜਾਂ ਮੇਲੇ ਦੇਖਣ ਲਈ ਆਪਣੇ ਚੈਨਲ ਨਾਲ ਜਰੂਰ ਜੁੜ ਜਿਓ। ਕਰਦੇ ਹਾਂ ਆਪਾਂ ਬਾਈ ਵਰਗਿਆਂ ਨਾਲ ਗੱਲ।
ਵੱਡੀ ਖਾਸ
ਪਰ ਇਹ ਆ ਵੀ ਘਰੋਂ ਵੀ ਮੱਝ ਮੰਗਦਾ ਸੀ, ਉਹ ਭਰਾਵਾਂ ਦਾ ਇਤਮਾਨ ਵੀ ਕਰਨਾ ਪੈਂਦਾ।
ਸਹੀ ਗੱਲ, ਸਹੀ ਗੱਲ ਵੀਰ। ਮੈਂ ਭਰਾ ਨੇ ਕੱਲ ਉਹਦੇ ਚਾਚੇ ਦੇ ਘਰ ਇੱਕ ਦਿਨ ਗਿਆ ਤੇ ਮੈਂ ਵੀਰ ਮੈਂ ਦੇ ਦੇ, ਤੇ ਵੀਰ ਕਹਿੰਦਾ ਚਲੋ ਮੈਂ ਤੈਨੂੰ ਦੇ ਦਾਂਗੇ।
ਲਓ ਵੀ ਮਿੱਤਰੋ, ਮੋਹਰਾਂ ਜੱਜਿੰਗ ਚੱਲੀ ਜਾਂਦੀ ਆ।
ਬਾਕੀ ਵੀਰ ਨੇ ਜਿਹੜਾ ਵਾਅਦਾ ਕੀਤਾ, ਅੱਜ ਉਹ ਵਾਅਦੇ ਤੇ ਵੀਰ ਪੂਰਾ ਉਤਰਿਆ, ਜਿਹੜੀ ਗੱਲ ਕਰਨ ਵਾਲੀ ਆ। ਤੇ ਸਭ ਤੋਂ ਖਾਸ ਹੀ ਮਾਝੇ ਦੀ, ਮਾਝੇ ਦੇ ਘਰ ਘਰ ਹੈਗੀ ਜਿਹੜੀ ਗੱਲ ਕਰ।
ਬਾਕੀ ਵੀਰ, ਇੱਥੇ ਕਮੇਟੀ ਨੇ ਸਾਡੇ ਨਾਲ ਕੋਈ ਫੈਸਲਾ ਜਿਹੜਾ ਬਿਲਕੁਲ ਗਲਤ ਕੀਤਾ ਵਾ।
ਵੀਰੇ ਗੋਹੇ ਵਾਲਾ ਵੀਰ ਗੋਹਾ ਚੱਕ ਕੇ ਗਿਆ ਲਾ ਕੇ ਇਹ ਤੇ ਟੌਫੀ ਵੀ ਦੇ ਜਿਹੜੀ ਨੀਲੀ ਰਾਵੀ ਰਿੰਗ ਦੇ ਵਿੱਚ ਪਾਣੀ
ਚਵਾਈ 'ਚ ਮੱਝ ਪਾਈ ਸੀ, ਇਹਨਾਂ ਕਿਹਾ ਵੀ ਜੋ ਡਾਕਟਰ ਜਸਵੰਤ ਫੈਸਲਾ ਲਊਗਾ, ਜਿਹੜੀ ਡਾਕਟਰ ਜਸਵੰਤ ਕਹੂਗਾ ਨੀਲੀ 'ਚ ਚਵਾਈ ਜਾਊਗੀ, ਉਹ ਨੀਲੀ 'ਚ, ਜਿਹੜੀ ਗ੍ਰੇਟਰ ਉਹ ਗ੍ਰੇਟਰ।
ਲਓ ਜੀ, ਮੋਹਰਾਂ ਮੱਝਾਂ ਰਿੰਗ ਦੇ ਵਿੱਚ ਖੜੀਆਂ ਨੇ, ਜੱਜਿੰਗ ਚੱਲੀ ਜਾਂਦੀ ਆ
ਪਹਿਲਾਂ ਇਹਨਾਂ ਨੇ ਸਾਰੀਆਂ ਮੱਝਾਂ ਗ੍ਰੇਟਰ ਕੱਢੀਆਂ, ਇੱਕੋ ਮੱਝ ਨੀਲੀ ਦੀ ਪਿਓਰ ਕੱਢੀ ਆ। ਇਹਨਾਂ ਕਿਹਾ ਵੀ ਤੇਰਾ ਟਰੈਕਟਰ ਨਾਲ ਸਨਮਾਨ
ਆ ਨੀਲੀ ਰਾਵੀ ਰਿੰਗ ਦੇ
ਤੇ
ਜੇ 15 ਕਿਲੋ ਤੋਂ
ਵਿੱਚ ਭੇਜੋ ਜੀ ਸਫਾਈ ਵਾਲੇ ਨੂੰ।
4:45 ਤੁਹਾਡੇ ਸਾਹਮਣੇ ਰਿਜ਼ਲਟ ਆ ਜਾਊਗਾ।
ਮੱਝ ਥੱਲੇ 22 ਲੀਟਰ ਦੁੱਧ ਸੀ, 17 ਦਿਨਾਂ ਦੀ ਸੂਈ ਥੱਲੇ ਉਦਣ। ਤੇ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ।
ਭਾਈ ਜਗਤਾਰ ਸਿੰਘ ਵੀਰ ਦਾ ਸਨਮਾਨ ਕਰਦੇ ਹੋਏ ਰਿਸਪੈਕਟਡ ਅੰਕਲ ਨਾਲ ਪ੍ਰਧਾਨ ਮੰਡੀ ਸਿੱਧੂ ਜੀ।
ਮੁੜ ਕੇ ਕਹਿੰਦੇ ਵੀ ਗ੍ਰੇਟਰ ਮਈਆਂ ਤੇ ਨੀਲੀ ਰਾਵੀ ਇਕੱਲੀ ਮੱਝ ਆ, ਇਹ ਇਕੱਠੀਆਂ ਚਵਾਓ। ਅਸੀਂ ਖਾਲੀ ਜ਼ਰੂਰ ਕਰਾਈ ਆ, ਕੱਲ ਨੂੰ ਇਹ ਨਾ ਕਹਿਣ ਵੀ ਦੁੱਧ ਨਹੀਂ ਹੈਗਾ ਮੱਝ ਥੱਲੇ। 11 ਕਿਲੋ ਤੋਂ ਸਵੇਰੇ ਖਾਲੀ ਹੋਈ, 9 ਕਿਲੋ ਤੋਂ ਰਾਤ ਨੂੰ। ਰਾਤ ਨੂੰ ਇਹਨਾਂ ਨੇ ਇਹ ਆ ਵੀ 40 ਮਿੰਟ ਮਹੀਂ ਪਹਿਲਾਂ ਖਾਲੀ ਕਰਾਈ ਆ, ਤੇ ਉਹ ਤੋਂ ਬਾਅਦ ਅਸੀਂ ਪੱਕੀ ਚਵਾਈ ਕੋਈ ਨਹੀਂ ਕਰਾਈ।
ਮੇਲਿਆਂ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਆਉਣਾ।
ਬਾਕੀ ਸਭ ਤੋਂ ਖਾਸ ਤੇ ਵੀ ਜਗਦੀਪ ਡੇਅਰੀ ਫਾਰਮ ਤੇ ਲਾਈਵ ਵੀ ਚੱਲੇਗੀ ਮੈਂ ਜਿਹੜੀ ਗੱਲ ਕਰਨ ਵਾਲੀ ਆ।
ਜਿਵੇਂ ਤੁਸੀਂ ਆਹ ਰਿੰਗ ਦੇ ਨਾਲ ਖੜੇ ਹੋ ਨਾ, ਅੱਜ ਤੋਂ 12-15 ਸਾਲ ਪਹਿਲਾਂ ਬਾਈ ਪੀਤੀ ਕੇ ਨਾ ਮੁਕਤਸਰ ਮੇਲੇ ਤੇ ਅਸੀਂ ਵੀ ਆ ਬਾਹਰ ਖੜੇ ਸੀ ਰੱਸੀਆਂ ਦੇ, ਤੇ ਉਦੋਂ ਕੁੱਤਿਆਂ ਦੇ ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲੈਂਦੇ ਸੀ ਤੇ ਉੱਥੋਂ ਇੱਕ ਸ਼ੌਂਕ ਜਾਗਿਆ।
ਬਾਕੀ ਵੀਰ, ਇਹ ਮੱਝ ਇਸ ਤਰ੍ਹਾਂ ਦੀ ਆ, 35 ਦਿਨ ਹੀ ਮੱਝ ਛੱਡੀ, 9 ਦਿਨ ਇਹਨੇ ਉੱਤੇ ਖੜੇ ਆ, 10 ਮਹੀਨੇ ਪੂਰੇ ਹੋ ਗਏ। ਹੁਣ ਜਦੋਂ 35 ਦਿਨ ਰਹਿੰਦੇ ਜਦੋਂ ਛੱਡੀ ਆ। ਪਿਛਲੇ ਸੂਏ ਵੀ ਇਹਦੇ ਮਗਰ ਕੱਟੀ ਆ, ਕੱਟੀ ਤੇ ਮਿਲੂਗੀ। ਕੋਈ ਇਹਨੂੰ ਟੀਕੇ ਦਾ ਨਹੀਂ ਪਤਾ, ਕੋਈ ਇਹਨੂੰ ਕੋਈ ਹੱਥ 'ਚ ਨਹੀਂ ਪੈਂਦੀ ਜਾਂ ਕੋਈ ਕਿਸ ਤਰ੍ਹਾਂ ਵਾ, ਜਿਹੜਾ ਮਰਜ਼ੀ ਬੰਦਾ ਇਹਦੇ ਥੱਲੇ ਕੱਟੀ ਕੱਢ ਕੇ ਤੇ ਚੋਲੇ।
ਅੱਜ ਇਹਨਾਂ ਮੇਲਿਆਂ ਦੇ ਵਿੱਚ ਟੀਟੀ ਪੰਜਾਬ ਦਾ ਤਾਂ ਪਸ਼ੂ ਆਉਂਦਾ ਨਹੀਂ, ਲੇਕਿਨ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿੱਥੇ ਵੀ ਦੁੱਧ ਚੋਈ ਮੁਕਾਬਲੇ ਹੁੰਦੇ, ਉੱਥੇ ਹਰ ਇੱਕ ਥਾਂ ਤੇ ਬਾਈ ਪੀਤੀ ਦੇ ਪਸ਼ੂ ਜਾਂਦੇ ਆ ਤੇ ਨੰਬਰਾਂ ਦੇ ਵਿੱਚ ਆਉਂਦੇ ਆ।
ਇਸ ਤਰ੍ਹਾਂ ਦੀ ਮੱਝ ਆ ਵੀਰ ਇਹ। 25-26 ਕਿਲੋ ਦਾ ਨਾਰਮਲ ਘਰ ਚੱਲਦੀ ਰਹੀ ਆ। ਐਰਕੀ ਦੁੱਧ ਦੀ ਵੱਧ ਉਮੀਦ ਆ। ਇਹਦੇ ਸੂਈ ਨੂੰ ਥੋੜੇ ਦਿਨ ਹੋਏ ਆ, 16 ਤਰੀਕ ਨੂੰ ਮੱਝ ਰਾਤ ਨੂੰ ਸੂਈ ਸੀ ਇਹ।
ਉਹ ਜਿਹੜਾ ਸ਼ੌਂਕ ਪੈਦਾ ਹੋਇਆ ਸਾਈਡ ਤੇ ਰਸਤੇ ਤੇ ਰਹਿ ਕੇ, ਇੱਕ ਬੱਲੀ ਕਲਾਂ ਤੋਂ ਵੀਰ ਆ, ਉਹਨੇ ਬੀਐਫਏ ਤੋਂ 7 ਪਸ਼ੂ ਚੈਂਪੀਅਨ ਬਣ ਗਏ।
ਬਾਕੀ ਬਹੁਤ ਬਹੁਤ ਵਧਾਈਆਂ ਵੀਰ ਨੂੰ। ਚਲੋ ਸਾਡਾ ਭਰਾ ਹੀ ਆ, ਸਾਡੇ ਘਰ 'ਚ ਹੀ ਮੱਝ ਰਹਿ ਗਈ ਆ, ਭਰਾ ਆਪਣਾ ਇਹ ਵੀ। ਫੜੋ ਵੀਰ।
ਉਹਦੀ ਵੀ ਗੱਲ ਸੀ, ਉਹ ਕਹਿੰਦਾ ਅਸੀਂ ਮੁਕਤਸਰ ਮੇਲੇ ਦੇ ਉੱਤੇ।
ਬਾਕੀ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਸਾਨ ਵੀਰੋ।